ਸੁੰਨੀ ਸੜਕ ਤੇ ਵਾਹਨ ਲੈ ਕੇ ਜਾਣਾ ਵੀ ਨਹੀਂ ਸੁਰੱਖਿਅਤ। ਐਕਟੀਵਾ ਚਲਾਉਂਦੀ CA ਦੀ ਚੈਨ ਲੈ ਫਰਾਰ ਹੋਏ ਬਾਈਕ ਸਵਾਰ ਲੁਟੇਰੇ। LUDHIANA ਵਿੱਚ ਚੋਰੀ ਦੀਆਂ ਵਾਰਦਾਤਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ। ਕੱਲ੍ਹ ਬਾਈਕ ਸਵਾਰ ਦੋ ਬਦਮਾਸ਼ਾਂ ਨੇ ਐਕਟੀਵਾ ਸਵਾਰ ਮਹਿਲਾ CA ਦੀ ਸੋਨੇ ਦੀ ਚੈਨ ਖੋਹ ਲਈ। ਔਰਤ ਨੇ ਰੌਲਾ ਪਾਇਆ ਅਤੇ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਬਦਮਾਸ਼ ਮੌਕੇ ਤੋਂ ਭੱਜ ਗਏ। ਔਰਤ ਨੇ police ਚੌਂਕੀ ਕਚੋਰ ਮਾਰਕੀਟ ਵਿੱਚ ਸ਼ਿਕਾਇਤ ਦਰਜ ਕਰਵਾਈ। ਐਕਟੀਵਾ ਤੇ ਉਸ ਦੇ ਨਾਲ ਦੋ ਬੱਚੇ ਵੀ ਬੈਠੇ ਸਨ। ਜਾਣਕਾਰੀ ਅਨੁਸਾਰ ਪੀੜਤ CA ਆਇਨਾ ਆਹੂਜਾ ਨੇ ਦੱਸਿਆ ਕਿ ਉਹ ਆਪਣੇ ਲੜਕੇ ਨੂੰ ਸਕੂਲ ਤੋਂ ਛੁੱਟੀ ਦੇ ਕੇ ਕੋਚਰ ਮੈਡੀਕਿਟ ਨੇੜੇ ਸੋਹਣ ਡੈਂਟਲ ਕਲੀਨਿਕ ਐਕਟੀਵਾ ਤੇ ਜਾ ਰਹੀ ਸੀ। ਕੁਝ ਦੂਰੀ ਤੇ ਬਾਈਕ ਸਵਾਰ ਲੜਕਿਆਂ ਨੇ ਉਸ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਬਦਮਾਸ਼ਾਂ ਨੇ ਉਸ ਦੀ ਐਕਟੀਵਾ ਦੇ ਬਰਾਬਰ ਮੋਟਰਸਾਈਕਲ ਤੇ ਸਵਾਰ ਹੋ ਕੇ ਅਚਾਨਕ ਉਸ ਦੇ ਗਲੇ 'ਚੋਂ 1.5 ਤੋਲੇ ਦੀ ਸੋਨੇ ਦੀ ਚੈਨ ਖੋਹ ਲਈ। ਪੀੜਤਾ ਦਾ ਦੱਸਣ ਅਨੁਸਾਰ ਖੁਸ਼ਕਿਸਮਤੀ ਰਹੀ ਕਿ ਸਕੂਟੀ ਦਾ ਸੰਤੁਲਨ ਵਿਗੜਨ ਕਾਰਨ ਐਕਟੀਵਾ ਤਿਲਕ ਗਈ, ਬੱਚਾ ਵੀ ਜ਼ਖਮੀ ਹੋ ਗਿਆ। ਘਟਨਾ ਤੋਂ ਤੁਰੰਤ ਬਾਅਦ ਉਸਨੇ ਆਪਣੇ ਪਤੀ CA Harish Ahuja ਨੂੰ ਫੋਨ ਕੀਤਾ। ਇਹ ਜੋੜਾ ਦੇਰ ਰਾਤ ਤੱਕ ਖੁਦ ਇਲਾਕੇ 'ਚ ਘੁੰਮਦਾ ਰਿਹਾ ਅਤੇ ਕੁਝ CCTV clip ਇਕੱਠੇ ਕੀਤੇ। CA Harish ਨੇ ਕਿਹਾ ਕਿ police ਦਾ ਕੰਮ ਪੀੜਤਾਂ ਨੂੰ ਖੁਦ ਕਰਨਾ ਪੈਂਦਾ ਹੈ। ਸ਼ਰਾਰਤੀ ਅਨਸਰਾਂ ਦੀ CCTV footage ਲੱਭ ਕੇ police ਨੂੰ ਦੇ ਦਿੱਤੀ ਗਈ, ਪਰ ਅਜੇ ਤੱਕ police ਖਾਲੀ ਹੱਥ ਹੈ। police ਪ੍ਰਸ਼ਾਸਨ ਤੋਂ ਮੰਗ ਹੈ ਕਿ ਖੋਹ ਕਰਨ ਵਾਲਿਆਂ ਨੂੰ ਫੜਿਆ ਜਾਵੇ। ਸੁੰਨੀ ਸੜਕ ਤੇ ਵਾਹਨ ਲੈ ਕੇ ਜਾਣਾ ਵੀ ਨਹੀਂ ਸੁਰੱਖਿਅਤ। ਐਕਟੀਵਾ ਚਲਾਉਂਦੀ CA ਦੀ ਚੈਨ ਲੈ ਫਰਾਰ ਹੋਏ ਬਾਈਕ ਸਵਾਰ ਲੁਟੇਰੇ। LUDHIANA ਵਿੱਚ ਚੋਰੀ ਦੀਆਂ ਵਾਰਦਾਤਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ। ਕੱਲ੍ਹ ਬਾਈਕ ਸਵਾਰ ਦੋ ਬਦਮਾਸ਼ਾਂ ਨੇ ਐਕਟੀਵਾ ਸਵਾਰ ਮਹਿਲਾ CA ਦੀ ਸੋਨੇ ਦੀ ਚੈਨ ਖੋਹ ਲਈ। ਔਰਤ ਨੇ ਰੌਲਾ ਪਾਇਆ ਅਤੇ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਬਦਮਾਸ਼ ਮੌਕੇ ਤੋਂ ਭੱਜ ਗਏ। ਔਰਤ ਨੇ police ਚੌਂਕੀ ਕਚੋਰ ਮਾਰਕੀਟ ਵਿੱਚ ਸ਼ਿਕਾਇਤ ਦਰਜ ਕਰਵਾਈ। ਐਕਟੀਵਾ ਤੇ ਉਸ ਦੇ ਨਾਲ ਦੋ ਬੱਚੇ ਵੀ ਬੈਠੇ ਸਨ। ਜਾਣਕਾਰੀ ਅਨੁਸਾਰ ਪੀੜਤ CA ਆਇਨਾ ਆਹੂਜਾ ਨੇ ਦੱਸਿਆ ਕਿ ਉਹ ਆਪਣੇ ਲੜਕੇ ਨੂੰ ਸਕੂਲ ਤੋਂ ਛੁੱਟੀ ਦੇ ਕੇ ਕੋਚਰ ਮੈਡੀਕਿਟ ਨੇੜੇ ਸੋਹਣ ਡੈਂਟਲ ਕਲੀਨਿਕ ਐਕਟੀਵਾ ਤੇ ਜਾ ਰਹੀ ਸੀ। ਕੁਝ ਦੂਰੀ ਤੇ ਬਾਈਕ ਸਵਾਰ ਲੜਕਿਆਂ ਨੇ ਉਸ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਬਦਮਾਸ਼ਾਂ ਨੇ ਉਸ ਦੀ ਐਕਟੀਵਾ ਦੇ ਬਰਾਬਰ ਮੋਟਰਸਾਈਕਲ ਤੇ ਸਵਾਰ ਹੋ ਕੇ ਅਚਾਨਕ ਉਸ ਦੇ ਗਲੇ 'ਚੋਂ 1.5 ਤੋਲੇ ਦੀ ਸੋਨੇ ਦੀ ਚੈਨ ਖੋਹ ਲਈ। ਪੀੜਤਾ ਦਾ ਦੱਸਣ ਅਨੁਸਾਰ ਖੁਸ਼ਕਿਸਮਤੀ ਰਹੀ ਕਿ ਸਕੂਟੀ ਦਾ ਸੰਤੁਲਨ ਵਿਗੜਨ ਕਾਰਨ ਐਕਟੀਵਾ ਤਿਲਕ ਗਈ, ਬੱਚਾ ਵੀ ਜ਼ਖਮੀ ਹੋ ਗਿਆ। ਘਟਨਾ ਤੋਂ ਤੁਰੰਤ ਬਾਅਦ ਉਸਨੇ ਆਪਣੇ ਪਤੀ CA Harish Ahuja ਨੂੰ ਫੋਨ ਕੀਤਾ। ਇਹ ਜੋੜਾ ਦੇਰ ਰਾਤ ਤੱਕ ਖੁਦ ਇਲਾਕੇ 'ਚ ਘੁੰਮਦਾ ਰਿਹਾ ਅਤੇ ਕੁਝ CCTV clip ਇਕੱਠੇ ਕੀਤੇ। CA Harish ਨੇ ਕਿਹਾ ਕਿ police ਦਾ ਕੰਮ ਪੀੜਤਾਂ ਨੂੰ ਖੁਦ ਕਰਨਾ ਪੈਂਦਾ ਹੈ। ਸ਼ਰਾਰਤੀ ਅਨਸਰਾਂ ਦੀ CCTV footage ਲੱਭ ਕੇ police ਨੂੰ ਦੇ ਦਿੱਤੀ ਗਈ, ਪਰ ਅਜੇ ਤੱਕ police ਖਾਲੀ ਹੱਥ ਹੈ। police ਪ੍ਰਸ਼ਾਸਨ ਤੋਂ ਮੰਗ ਹੈ ਕਿ ਖੋਹ ਕਰਨ ਵਾਲਿਆਂ ਨੂੰ ਫੜਿਆ ਜਾਵੇ। ਸੁੰਨੀ ਸੜਕ ਤੇ ਵਾਹਨ ਲੈ ਕੇ ਜਾਣਾ ਵੀ ਨਹੀਂ ਸੁਰੱਖਿਅਤ। ਐਕਟੀਵਾ ਚਲਾਉਂਦੀ CA ਦੀ ਚੈਨ ਲੈ ਫਰਾਰ ਹੋਏ ਬਾਈਕ ਸਵਾਰ ਲੁਟੇਰੇ।
LUDHIANA ਵਿੱਚ ਚੋਰੀ ਦੀਆਂ ਵਾਰਦਾਤਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ। ਕੱਲ੍ਹ ਬਾਈਕ ਸਵਾਰ ਦੋ ਬਦਮਾਸ਼ਾਂ ਨੇ ਐਕਟੀਵਾ ਸਵਾਰ ਮਹਿਲਾ CA ਦੀ ਸੋਨੇ ਦੀ ਚੈਨ ਖੋਹ ਲਈ। ਔਰਤ ਨੇ ਰੌਲਾ ਪਾਇਆ ਅਤੇ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਬਦਮਾਸ਼ ਮੌਕੇ ਤੋਂ ਭੱਜ ਗਏ। ਔਰਤ ਨੇ police ਚੌਂਕੀ ਕਚੋਰ ਮਾਰਕੀਟ ਵਿੱਚ ਸ਼ਿਕਾਇਤ ਦਰਜ ਕਰਵਾਈ। ਐਕਟੀਵਾ ਤੇ ਉਸ ਦੇ ਨਾਲ ਦੋ ਬੱਚੇ ਵੀ ਬੈਠੇ ਸਨ। ਜਾਣਕਾਰੀ ਅਨੁਸਾਰ ਪੀੜਤ CA ਆਇਨਾ ਆਹੂਜਾ ਨੇ ਦੱਸਿਆ ਕਿ ਉਹ ਆਪਣੇ ਲੜਕੇ ਨੂੰ ਸਕੂਲ ਤੋਂ ਛੁੱਟੀ ਦੇ ਕੇ ਕੋਚਰ ਮੈਡੀਕਿਟ ਨੇੜੇ ਸੋਹਣ ਡੈਂਟਲ ਕਲੀਨਿਕ ਐਕਟੀਵਾ ਤੇ ਜਾ ਰਹੀ ਸੀ। ਕੁਝ ਦੂਰੀ ਤੇ ਬਾਈਕ ਸਵਾਰ ਲੜਕਿਆਂ ਨੇ ਉਸ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਬਦਮਾਸ਼ਾਂ ਨੇ ਉਸ ਦੀ ਐਕਟੀਵਾ ਦੇ ਬਰਾਬਰ ਮੋਟਰਸਾਈਕਲ ਤੇ ਸਵਾਰ ਹੋ ਕੇ ਅਚਾਨਕ ਉਸ ਦੇ ਗਲੇ 'ਚੋਂ 1.5 ਤੋਲੇ ਦੀ ਸੋਨੇ ਦੀ ਚੈਨ ਖੋਹ ਲਈ। ਪੀੜਤਾ ਦੇ ਦੱਸਣ ਅਨੁਸਾਰ ਖੁਸ਼ਕਿਸਮਤੀ ਰਹੀ ਕਿ ਸਕੂਟੀ ਦਾ ਸੰਤੁਲਨ ਵਿਗੜਨ ਕਾਰਨ ਐਕਟੀਵਾ ਤਿਲਕ ਗਈ, ਬੱਚਾ ਵੀ ਜ਼ਖਮੀ ਹੋ ਗਿਆ। ਘਟਨਾ ਤੋਂ ਤੁਰੰਤ ਬਾਅਦ ਉਸਨੇ ਆਪਣੇ ਪਤੀ CA Harish Ahuja ਨੂੰ ਫੋਨ ਕੀਤਾ। ਇਹ ਜੋੜਾ ਦੇਰ ਰਾਤ ਤੱਕ ਖੁਦ ਇਲਾਕੇ 'ਚ ਘੁੰਮਦਾ ਰਿਹਾ ਅਤੇ ਕੁਝ CCTV clip ਇਕੱਠੇ ਕੀਤੇ। CA Harish ਨੇ ਕਿਹਾ ਕਿ police ਦਾ ਕੰਮ ਪੀੜਤਾਂ ਨੂੰ ਖੁਦ ਕਰਨਾ ਪੈਂਦਾ ਹੈ। ਸ਼ਰਾਰਤੀ ਅਨਸਰਾਂ ਦੀ CCTV footage ਲੱਭ ਕੇ police ਨੂੰ ਦੇ ਦਿੱਤੀ ਗਈ, ਪਰ ਅਜੇ ਤੱਕ police ਖਾਲੀ ਹੱਥ ਹੈ। police ਪ੍ਰਸ਼ਾਸਨ ਤੋਂ ਮੰਗ ਹੈ ਕਿ ਖੋਹ ਕਰਨ ਵਾਲਿਆਂ ਨੂੰ ਫੜਿਆ ਜਾਵੇ।